ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ। ਹਰਵੇਲ ਬਾਈ ਦੇ ਫਾਰਮ ਤੇ ਪਹੁੰਚੇ ਹਾਂ ਦੋਸਤੋ। ਘੱਟੋ ਘੱਟ ਵੀ ਪੰਜ ਪਸ਼ੂ ਜਿਹੜੇ ਦੋਸਤੋ ਮੱਝਾਂ ਝੋਟੀਆਂ ਵੀ ਵਿਕਾਊ ਆ, ਉਹਨਾਂ ਬਾਰੇ ਵੀ ਤੁਸੀਂ ਗੱਲਬਾਤ ਕਰ ਸਕਦੇ ਜੇ। ਖਾਸ ਤੌਰ ਤੇ ਇਸ ਅਪਡੇਟ ਦੇ ਵਿੱਚ ਦੋਸਤੋ ਆਪਾਂ ਤੁਹਾਨੂੰ ਦੋ ਵਹਿੜਾਂ ਦਿਖਾਉਣੀਆਂ ਨੇ। ਇੱਕ ਤਾਜ਼ੀ ਸੂਈ ਸਵਾਈ ਜਿਹੜੀ ਵਹਿੜ ਦਿਖਾਵਾਂਗੇ, ਇੱਕ ਬਿਲਕੁਲ ਗੱਭਣ ਤਿਆਰ ਵੱਛੀ ਦਿਖਾ ਦਾਂਗੇ। ਆਜੋ ਕਰਦੇ ਹਾਂ ਗੱਲਬਾਤ ਸਾਂਝੀ। ਤੇ ਹਰਵੇਲ ਬਾਈ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ ਚੈਨਲ ਨੂੰ ਮੇਰੇ ਭੈਣ ਭਰਾ ਦੇਖ ਰਹੇ, ਚੈਨਲ ਨੂੰ ਪਿਆਰ ਦੇ ਰਹੇ, ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋ ਠੀਕ ਠਾਕ ਬਾਈ ਜੀ?
ਆ ਬਹੁਤ ਵਧੀਆ, ਠੀਕ ਠਾਕ ਜੀ।
ਵਧੀਆ।
ਹਰਵੇਲ ਬਾਈ, ਦੋ ਵਹਿੜਾਂ ਨੇ ਅੱਜ ਆਪਣੇ ਕੋਲ।
ਦੋ ਵਹਿੜਾਂ ਸੰਧੂ ਸਾਹਿਬ, ਇੱਕ ਸੂਈ ਨੂੰ ਅੱਜ ਛੇ ਸੱਤ ਦਿਨ ਹੋ ਗਏ ਆ, ਬੱਚਾ ਮਰ ਗਿਆ ਇਹਦਾ, ਤਾਂ ਇਹਦੀ ਆਪਣੀ ਇਹ ਆ ਕਿ ਹਜੇ ਮੈਲੇ ਤੇ ਲੱਗੂਗੀ।
ਹਾਂਜੀ ਹਾਂਜੀ, ਠੀਕ ਹੈ ਜੀ। ਤੇ ਦੂਜੀ ਗੱਭਣ, ਇਹ ਸੂਆ ਦੂਜੇ ਸੂਈ ਹੈ ਜੀ?
ਹਾਂਜੀ, ਬਾਕੀ ਦੂਜੀ ਗੱਭਣ ਆ ਜੀ। ਇਹ ਦੂਜਾ, ਉਹ ਪਹਿਲਾ ਸੂਣੀ ਆ।
ਉਹ ਪਹਿਲਾਂ ਨਾ ਦੋਸਤੋ ਇੱਕ ਪਲੂਨ ਜਿਹੜੀ ਪਹਿਲਾ ਸੂਆ ਸੂਣੀ ਆ, ਉਹ ਵੱਛੀ ਬਾਅਦ ਚ ਦਿਖਾ ਦਾਂਗੇ।
ਹਾਂ, ਲੈ ਗੁਰਪ੍ਰੀਤ ਉਹਨੂੰ ਵੀ ਨਾਲ ਬੱਚੀ ਨੂੰ।
ਪਹਿਲੇ ਨੰਬਰ ਤੋਂ ਆਪਾਂ ਜਿਹੜੀ ਆ ਦੂਜਾ ਸੂਆ ਸੂਈ ਆ, ਬੱਚਾ ਮਰ ਗਿਆ ਦੋਸਤੋ, ਠੀਕ ਆ ਜੀ, ਬੱਚਾ ਮਰ ਗਿਆ। ਛੇ ਸੱਤ ਸੱਤ ਦਿਨ ਹੋਏ ਹਜੇ ਸੂਈ ਨੂੰ, ਮੈਲਿਓਂ ਜਿਹੜੀ ਦੋਸਤੋ ਸਟਾਰਟ ਹੋ ਜਾਊਗੀ, ਠੀਕ ਆ। ਰੰਗ ਦੀ ਗੱਲ ਕਰ ਲਈਏ ਦੋਸਤੋ ਤੇ ਬਿਲਕੁਲ ਲਾਈਟ ਬਰਾਊਨ ਡਾਰਕ ਕੰਬੀਨੇਸ਼ਨ ਜਿਹੜਾ ਹੈਗਾ ਦੋ ਕਲਰ ਦਾ, ਠੰਡੀ ਧੀਰੀ ਪੂਰੀ ਹੈ।
ਬਾਕੀ ਸੰਧੂ ਸਾਹਿਬ ਇਹਦੀ ਖਾਸੀਅਤ ਆ, ਬਿਲਕੁਲ ਠੰਡੀ ਸੀਲ ਆ।
ਆਹ ਵੇਖੋ ਜੀ, ਵੀ ਸੀਲ ਸਾਊ ਪੂਰੀ।
ਇੱਧਰ ਇੱਧਰ ਨੂੰ ਦਿਖਾ ਦਿਓ ਜੀ।
ਆਹ ਵੇਖੋ ਜੀ,
ਬਿਲਕੁਲ
ਵੀ ਥਣ ਵੀ ਪ੍ਰੋਪਰ ਮੁੱਠੀ ਹੈ ਜੀ। ਆਹ ਵੇਖੋ
ਬਿਲਕੁਲ ਮੁੱਠੀ ਵਾਲਾ ਥਣ।
ਹਰਵੇਲ ਵੀਰੇ, ਦੁੱਧ ਕਿੰਨਾ ਚਵਾ ਦਾਂਗੇ ਇਹਦੇ ਥੱਲੇ
ਦੁੱਧ ਸੰਧੂ ਸਾਹਿਬ ਇਹਦੇ ਥੱਲੇ ਚਵਾ ਦਾਂਗੇ ਆਪਾਂ ਕੋਈ ਪੰਦਰਾਂ ਸੋਲਾਂ।
ਹੁਣ ਇਸ ਮੌਕੇ?
ਇਸ ਟਾਈਮ ਜਿਹੜਾ ਇਹਦੇ ਥੱਲੇ ਬਾਰਾਂ ਲੀਟਰ ਆ ਸੰਧੂ ਸਾਹਿਬ, ਛੇ ਸੱਤ ਦਿਨ ਦੀ ਸੂਈ, ਹਜੇ ਮੈਲੇ ਤੇ ਵੱਛੀ ਨੇ ਲੱਗਣਾ।
ਠੀਕ ਹੈ ਜੀ। ਮੈਂ ਲਿਆਉਂ ਹਜੇ ਦੋਸਤੋ ਚੱਲਣਾ ਹੈ ਇਸ ਵੱਛੀ ਨੇ, ਤੇ ਹੁਣ ਕੋਈ ਵੀਰ ਬਾਰਾਂ ਲੀਟਰ ਦੀ ਚਵਾਈ ਕਰ ਸਕਦਾ, ਬਾਰਾਂ ਕਿਲੋ ਬਿਲਕੁਲ ਤਾਜ਼ੀ ਆ, ਬੱਚਾ ਮਰਿਆ। ਬਾਕੀ ਇਹ ਜ਼ਰੂਰ ਮੇਰਾ ਵੀਰ ਕੋਈ ਧਿਆਨ 'ਚ ਰੱਖ ਲੇ, ਠੀਕ ਆ ਜੀ। ਚਵਾਈ ਦੋ ਟਾਈਮ ਚਲੋ, ਭਾਲੇ ਵੰਡੇ ਚਾੜ ਤੇ ਠੰਡੀ ਧੀਰੀ ਆ, ਜਿੱਥੇ ਮਰਜ਼ੀ ਖਿਲਾਰ ਕੇ ਚਵਾਈ ਕਰ ਲਓ ਥਾਪੀ ਤੇ, ਠੀਕ ਆ। ਤੇ ਆਰਡਰ ਦੀ ਕੁਆਲਿਟੀ ਸੋਹਣੀ ਆ, ਫਾੜੀ ਵਾਲਾ ਚੱਡਾ, ਬਿਲਕੁਲ ਥਣ ਦੀ ਕੁਆਲਿਟੀ ਵਿਖਾਈ ਹੈ ਤੁਹਾਨੂੰ ਤੇ ਬਿਲਕੁਲ ਮੁੱਠੀ ਆ ਦੋਸਤੋ। ਇੱਥੇ ਆਣ ਕੇ ਕੋਈ ਵੀਰ, ਹਾਂ
ਬਿਲਕੁਲ ਸੰਧੂ ਸਾਹਿਬ ਬਲੈਕ ਜਰਸੀ ਜਿਹਨੂੰ ਆਪਾਂ ਕਹਿ ਦਿੰਦੇ ਆ, ਉਹ ਕਰਾਸ ਅੰਗ ਥੋੜਾ ਜਿਹਾ ਵਿੱਚ ਸਾਹੀਵਾਲ ਦਾ ਹੋਊਗਾ, ਜ਼ਿਆਦਾ ਜਿਹੜਾ ਵਾ ਪੱਖ ਆ ਜਰਸੀ ਦਾ ਇਹਦਾ।
ਹਾਂਜੀ, ਆ ਕਰਾਸ ਆ ਗਈ ਹੈ ਜੀ, ਕਰਾਸ ਬਣਾ ਗਿਆ। ਹਾਂਜੀ ਹਾਂਜੀ,
ਛੋਟਾ ਕੰਨ ਆ, ਬਿਲਕੁਲ ਮੱਥਾ, ਹਵਾਨੇ ਦੀ ਜਿਹੜੀ ਬਣਤਰ, ਤਾਂ ਇਹ ਬਲੈਕ ਜਰਸੀ।
ਆ ਲਓ ਜੀ, ਠੀਕ ਆ ਜੀ। ਤੇ ਸੋਹਣੀ ਵਹਿੜ ਆ ਦੋਸਤੋ, ਠੀਕ ਆ। ਦੁੱਧ ਸੋਹਣਾ ਹੈ, ਬਾਰਾਂ ਲੀਟਰ ਆ। ਚੰਗੀ ਸੇਵਾ ਕਰਕੇ ਦੋਸਤੋ ਬਾਰਾਂ ਤੋਂ ਪਲੱਸ ਵਾਲ ਜਿੰਨਾ ਮਰਜ਼ੀ ਤੁਸੀਂ ਚੋਲੋ, ਤੇਰਾਂ ਲੈ ਜਾਓ, ਚੌਦਾਂ ਲੈ ਜਾਓ ਖਿੱਚ ਕੇ, ਠੀਕ ਆ, ਚੰਗੀ ਸੇਵਾ ਤੇ। ਸੋ ਆਰਡਰ ਕੁਆਲਿਟੀ ਚੰਗੀ ਆ ਤੇ ਜ਼ਰੂਰ ਤੁਸੀਂ ਸੰਪਰਕ ਕਰ ਲਿਓ। ਚੋ ਕੇ ਦੂਰੋਂ ਨੇੜਿਓਂ ਵਾਲੇ ਵੀਰ ਆ ਜਿਹੜੇ ਖਾਸ ਤੌਰ ਤੇ, ਜਿਹੜਾ ਵੀਰ ਪਹੁੰਚ ਸਕਦਾ ਜਾਂ ਵੀਡੀਓ ਕਾਲ ਤੇ ਆ, ਉਹ ਤੁਹਾਡੀ ਆਪਦੀ ਰਿਸਪੌਂਸਿਬਿਲਟੀ ਆ ਜਿੱਦਾਂ ਵੀ ਆ।
ਬਾਕੀ ਸੰਧੂ ਸਾਹਿਬ ਇਹ ਸੰਧੂ ਸਾਹਿਬ ਬਾਕੀ ਕੋਈ ਵੀ ਜਿਹੜੀਆਂ ਵੀਡੀਓ ਇਹਦੀਆਂ ਸੂਈ ਦੀਆਂ ਤਰੀਕ ਦੇ ਹਿਸਾਬ ਨਾਲ ਸਾਰਾ ਕੁਝ ਆਪਾਂ ਰੱਖਿਆ ਆ,
ਹਾਂਜੀ, ਸੂਈ ਦਾ ਬੱਚੇ ਨਾਲ ਪ੍ਰੋਪਰ ਵੀਡੀਓ ਸਰ।
ਬੱਚੇ ਦੇ ਨਾਲ ਪ੍ਰੋਪਰ ਵੀਡੀਓ।
ਲਓ ਜੀ,
ਸੰਧੂ ਸਾਹਿਬ ਗਲਤ ਕੰਮ ਕਰਨ ਨੂੰ ਜਿਹੜੀ ਦੁਨੀਆ ਕਰਦੀ ਆ, ਮੈਂ ਤਾਂ ਉਹਨਾਂ ਨੂੰ ਵੀ ਕਹਿੰਦਾ ਨਾ ਕਰੋ, ਪਰ ਇਹ ਆ ਕਿ ਆਪਾਂ ਕਰਨ ਨੂੰ ਜਿੱਦਾਂ ਆਮ ਜਨਤਾ ਦਾ ਵੇਖੀਦਾ, ਕਈ ਵਾਰ ਪਸ਼ੂ ਉਹ ਛੱਡ ਕੇ ਆਏ ਹੁੰਦੇ ਆ ਤਾਂ ਤੋਕੜਾਂ ਨੂੰ ਲਾਲਾ ਬੱਚੇ ਦਿੱਤੀ ਜਾਂਦੇ ਆ, ਤਾਂ ਸੁਣਦੇ ਰਹੀਦਾ।
ਬਿਲਕੁਲ ਬਿਲਕੁਲ। ਵੀ ਤੋਕੜਾਂ ਨੂੰ ਲਾ ਲਾ ਵੀਰ ਜੀ ਬੱਚੇ ਦਿੱਤੇ ਜਾਂਦੇ ਆ। ਆ ਸੁਣਵਾਈ ਵੀ ਕਾਫੀ ਹੋਈ ਆ, ਵੀ ਸੁਣਦੇ ਰਹੀਦਾ ਵੀ ਇੱਧਰੋਂ ਸੱਜੇ ਖੱਬਿਓਂ ਕਿਤੇ ਨਾ ਕਿਤੇ।
ਤੇ
ਇਸ ਕਰਕੇ ਜਿਹੜਾ ਦੋਸਤੋ ਉਹਨਾਂ ਗੱਲਾਂ ਤੋਂ ਵੀ ਵੀਰ ਛੁਟਕਾਰਾ ਪਾਉਣ, ਚੰਗਾ ਕੰਮ ਕਰੀਏ, ਸਾਫ਼ ਸੁਥਰਾ ਕਰੀਏ। ਵਪਾਰ ਬਹੁਤ ਸਾਫ਼ ਸੁਥਰੇ ਕੰਮ ਕਰਨ ਵਾਲੇ ਵੀਰਾਂ ਦੀ ਬਹੁਤ ਜ਼ਿਆਦਾ ਲੋੜ ਆ ਵਪਾਰ ਦੇ ਵਿੱਚ।
ਬਿਲਕੁਲ ਸੰਧੂ ਸਾਹਿਬ ਚੰਗੀ ਆ।
ਆਨਲਾਈਨ ਜਿਹੜਾ ਵੀਰ ਜਿੰਨਾ ਕਹਿੰਦਾ ਓਨਾ ਨਿਕਲੇ, ਉਹਨਾਂ ਬੰਦਿਆਂ ਦੀ ਬਹੁਤ ਜ਼ਿਆਦਾ ਲੋੜ ਆ, ਕਿਉਂਕਿ ਅੱਗੇ ਬਹੁਤ ਭਰੋਸਾ ਕਰਕੇ ਕੋਈ ਇਤਬਾਰ ਕਰਕੇ ਕੋਈ ਚੀਜ਼ ਖਰੀਦਦਾ, ਤੇ ਇਤਬਾਰ ਤੇ ਵਿਸ਼ਵਾਸ ਕਿਸੇ ਦਾ ਤੋੜਿਆ ਨਾ ਜਾਵੇ, ਵਕਾਰ ਜ਼ਰੂਰ ਬਣਾਓ ਆਪਦਾ, ਠੀਕ ਹੈ ਜੀ। ਤੇ ਬਿਲਕੁਲ ਆਰਡਰ ਕੁਆਲਿਟੀ ਸੋਹਣੀ ਹੈ, ਥਣ ਬਹੁਤ ਸੋਹਣਾ ਮੁੱਠੀ ਵਾਲਾ। ਹਰਵੇਲ ਮੁੱਲ?
ਮੁੱਲ ਸੰਧੂ ਸਾਹਿਬ ਇਹਦਾ ਤਰਤਾਲੀ ਹਜ਼ਾਰ, ਉਹ ਚੋਂ ਮਾਨਤਾਨ ਕੀਤਾ ਜਾਊਗਾ।
ਹਾਂਜੀ, ਤਰਤਾਲੀ ਹਜ਼ਾਰ ਚੋਂ।
ਬਿਲਕੁਲ ਜੀ,
ਲਓ ਜੀ, ਤਰਤਾਲੀ ਹਜ਼ਾਰ ਦੇ ਵਿੱਚੋਂ ਭਰਾਵੋ ਮਾਨਤਾਨ ਹੋ ਜਾਊਗਾ। ਆ ਜਾਓ ਅਗਲੀ ਵਹਿੜ ਤੁਹਾਨੂੰ ਆਪਾਂ ਦਿਖਾਉਣੇ ਆ ਡੱਬੀ, ਠੀਕ ਹੈ ਜੀ, ਖੁੱਲਾ ਮਾਨਤਾਨ ਹੋ ਜਾਊਗਾ ਤਰਤਾਲੀ ਚੋਂ।
ਖੁੱਲਾ ਮਾਨਤਾਨ ਕਰਾਂਗੇ ਜਿੰਨਾ ਵੀ ਸੰਧੂ ਸਾਹਿਬ।
ਸੋ ਸੈਕਿੰਡ ਨੇ ਜਿਹੜੀ ਦੋਸਤੋ ਆਪਾਂ ਤੁਹਾਨੂੰ ਇਹ ਵਹਿੜ ਦਿਖਾਉਣੀ ਸੀ, ਪਹਿਲਣ ਵੱਛੀ ਨੇ ਸੂਣਾ ਹੈ ਬਾਈ ਹਰਵੇਲ।
ਬਿਲਕੁਲ ਪਹਿਲਣ ਵੱਛੀ ਨੇ ਸੂਣਾ ਵਾ, ਤਾਂ ਸੂਣ ਦੇ ਵਿੱਚ ਇਹਦਾ ਸਮਾਂ ਜਿਹੜਾ ਹਜੇ ਅੱਠ ਦਸ ਦਿਨ ਬਾਕੀ, ਢਿੱਲਾ ਢੁੱਲਾ ਚੰਗੀਆਂ।
ਹਾਂ, ਆਹ ਲਓ ਜੀ,
ਤੇ ਹਵਾਨੇ ਦੀ ਜਿਹੜੀ ਬਣਤਰ ਸੰਧੂ ਸਾਹਿਬ ਚੈੱਕ ਕਰਾਇਓ ਮਾੜਾ ਜਿਹਾ, ਬਿਲਕੁਲ ਅੱਗੇ ਤੱਕ ਆ, ਪਿੱਛੋਂ ਸ਼ੁਰੂ ਹੋ ਗਏ ਕਿਸ਼ਤੀ ਹਵਾਨਾ ਜਿਹੜਾ ਤਿਆਰ ਹੁੰਦਾ ਇਹਦਾ।
ਆਹ ਲਓ ਜੀ, ਹਾਂ ਆਹ ਦੇਖੋ ਜੀ, ਅਗਾਂਹ ਨੂੰ ਘੱਟੋ ਘੱਟ ਵੀ ਗਿੱਠ ਵੱਜਦੀ ਹੈ ਦੋਸਤੋ, ਪੱਟਾਂ ਤੋਂ ਅਗਲੇ ਬੰਨੇ ਗਿੱਠ ਵੱਜਦੀ ਆ, ਤੇ ਵੀ ਠੰਡੀ ਧੀਰੀ ਰੱਸਾ ਸੁੱਟਿਆ ਵੇਖੋ, ਠੀਕ ਹੈ ਜੀ।
ਗਿੱਠ ਬਿਲਕੁਲ, ਫਿਰ ਠੰਡੀ ਸੀਲ। ਅੱਗੇ ਨੂੰ ਕਰਿਓ ਮਾੜਾ ਜਿਹਾ।
ਤੇ ਇਹੋ ਜਿਹੇ ਪਸ਼ੂ ਦੋਸਤੋ ਬਹੁਤ ਠੰਡੇ ਧੀਰੇ ਪਸ਼ੂ ਜਿਹੜੇ ਜ਼ਰੂਰ ਖਰੀਦਿਆ ਕਰੋ।
ਚੰਗੀ ਵੈੜ, ਚੰਗੀ ਬਰੀਡ ਦੇ ਵਿੱਚ ਆ।
ਠੰਡਾ ਧੀਰਾ ਪਸ਼ੂ, ਸੀਲ ਸਾਊ ਪਸ਼ੂ, ਚੰਗੀ ਚਵਾਈ ਵਾਲਾ ਪਸ਼ੂ ਜਿੱਥੋਂ ਵੀ ਮਿਲਦਾ ਮੇਰਾ ਵੀਰ ਜ਼ਰੂਰ ਖਰੀਦਿਆ ਕਰੋ, ਠੀਕ ਹੈ।
ਚੱਲ ਜਾ
ਬਾਕੀ ਆਹ ਵੈੜ ਆ ਡੱਬੀ ਵੱਛੀ, ਪਹਿਲਣ ਵੱਛੀ ਦਾ ਸੂਣਾ, ਤੋਰਾ ਵੇਖ ਸਕਦੇ ਜੇ, ਠੀਕ ਹੈ ਜੀ।
ਚੰਗਾ, ਬਹੁਤ ਵਧੀਆ।
ਤੇ ਆਹ ਵੇਖੋ ਜੀ,
ਪੱਟਾਂ ਦੇ ਵਿੱਚ ਫਸਦਾ ਜਾਂਦਾ ਹਵਾਨਾ ਦਿਨੋਂ ਦਿਨ।
ਆਰਡਰ ਜਿਹੜਾ ਬਿਲਕੁਲ ਫਿਕਸ ਆਰਡਰ ਆ ਦੋਸਤੋ, ਚੰਗਾ ਦੁੱਧ ਚਵਾ ਜੂਗੀ। ਬੈਕ ਸਾਈਡ ਤੋਂ ਬਿਲਕੁਲ ਮੁੱਢ ਤੋਂ ਵੇਖੀਏ ਤੇ ਚੌਰਸ ਲੇਵਾ ਜਾ, ਠੀਕ ਹੈ ਜੀ। ਅਗਾਂਹ ਨੂੰ ਵੀ ਓਨਾ ਕੁ ਬਣਿਆ, ਬੈਕ ਸਾਈਡ ਨੂੰ ਵੀ ਓਨਾ ਬਣਿਆ, ਠੀਕ ਹੈ ਜੀ।
ਬਿਲਕੁਲ ਸੰਧੂ ਸਾਹਿਬ ਨੁਕਰਾਂ ਘੜ ਘੜ ਕੇ ਜਿਵੇਂ ਬਣਿਆ ਹੁੰਦਾ ਨਾ, ਆਹ ਚੀਜ਼ ਚੈੱਕ ਕਰੋ, ਇੱਧਰ ਆਓ।
ਆਹ ਲਓ ਜੀ,
ਚੰਗਾ ਥਾਣਾ ਮੁੱਠੀ ਵਾਲਾ,
ਹੂੰ
ਅਜੇ ਹੋਰ ਥਣ ਕੱਢੂਗੀ।
ਐ ਤਿੱਪਣ ਤੇ ਗੂੰਦ ਹੀ ਆਉਂਦੀ ਹੈ ਬਾਈ। ਓਕੇ,
ਬਿਲਕੁਲ ਹਜੇ ਸ਼ਾਇਦ ਆਉਂਦਾ ਅਜੇ ਸੰਧੂ ਸਾਹਿਬ ਵੱਛੀ ਦਸ ਦਿਨ ਨਹੀਂ ਸੂੰਦੀ, ਤਾਂ ਕਹਿੰਦੇ ਹੁੰਦੇ ਨਾ ਬਣ ਬਣ ਕੇ ਕਮਲੀ ਹੋਊਗੀ, ਤੇ ਉਹ ਹਿਸਾਬ ਬਣੂਗਾ ਇਹਦਾ, ਚੰਗੀ ਬਣੂਗੀ।
ਲਓ ਜੀ, ਹਾਂ ਆਹਾ, ਲਓ ਵੀ ਦੋਸਤੋ, ਠੀਕ ਆ ਵੀ ਚੰਗੀ ਵਹਿੜ ਜਿਹੜੀ ਬਣੂਗੀ ਦੋਸਤੋ, ਥੱਲਿਓਂ ਬਹੁਤ ਜ਼ਿਆਦਾ ਖੁੱਲੂਗੀ, ਠੀਕ ਆ। ਜੇਕਰ ਪੰਜ ਸੱਤ ਦਿਨ ਦਸ ਦਿਨ ਆਪਾਂ ਇੱਥੋਂ ਆਸ ਰੱਖਦੇ ਨੇ ਵੀ ਪੰਜ ਸੱਤ ਦਿਨ ਕੱਢ ਜਾਊ, ਤੇ ਆਪਾਂ ਨੂੰ ਥੱਲਿਓਂ ਵੀ ਜਿਹੜੀ ਦੋਸਤੋ ਨਿਰਾਸ਼ ਨਹੀਂ ਕਰਦੀ ਕਿ ਆਰਡਰ ਦੀ ਕੁਆਲਿਟੀ ਵੇਖੋ ਵੀ ਕਾਫੀ ਸੋਹਣਾ ਵਿਖਾਲਾ।
ਬਾਕੀ ਸੰਧੂ ਸਾਹਿਬ ਮੈਂ ਹਰ ਵੀਡੀਓ 'ਚ ਗੱਲ ਕਰਦਾ ਹੁੰਦਾ ਕਿ ਜਿਹੜੀ ਗਾਂ ਵਾ ਇਹ ਘੰਟਿਆਂ ਦੇ ਹਿਸਾਬ ਨਾਲ ਤਿਆਰ ਹੁੰਦੀ ਆ।
ਹਾਂਜੀ ਹਾਂਜੀ
ਅੱਜ ਇਹ ਚੀਜ਼ ਹੋਰ ਹੁੰਦੀ ਆ, ਕੱਲ ਹੋਰ ਹੁੰਦੀ ਆ।
ਬਿਲਕੁਲ,
ਆਪਾਂ ਕਈ ਵਾਰ ਪਸ਼ੂ ਅਸੀਂ ਵੀ ਘਰੋਂ ਸੇਲ ਕਰਦੇ ਨੇ, ਜਿਵੇਂ ਇਹੀ ਗਾਂ ਕਰਦੇ ਹੋ, ਇਹਦਾ ਸਾਨੂੰ ਅਨੁਮਾਨ ਅੰਦਾਜ਼ਾ ਹੀ ਨਹੀਂ ਕਿ ਇਹਨੇ ਕਿੱਥੇ ਦੀ ਕਿੱਥੇ ਜਾ ਕੇ।
ਹਾਂ
ਕਈ ਵਾਰ ਆਪਾਂ ਦੋ ਚਾਰ ਦਿਨ ਬਾਅਦ ਕਿਸੇ ਦੇ ਘਰੇ ਜਾ ਕੇ ਦੇਖੀ ਦੀ ਆ, ਤੇ ਆਸ ਹੀ ਨਹੀਂ ਹੁੰਦੀ ਕਿ ਇੰਨੀ ਜ਼ਿਆਦਾ ਬਣ ਜਾਂਦੀ ਹੈ।
ਹੂੰ ਬਿਲਕੁਲ ਬਣ ਗਈ ਆ, ਬਿਲਕੁਲ ਸਹੀ ਆ, ਬਿਲਕੁਲ। ਸੋ ਇਹਨਾਂ ਦੀ ਥਿਊਰੀ ਜਿਹੜੀ ਆ ਦੋਸਤੋ ਥੋੜ੍ਹੀ ਜਿਹੀ ਡਿਫਰੈਂਟ ਆ ਮੱਝਾਂ ਨਾਲੋਂ, ਠੀਕ ਆ। ਮੱਝਾਂ ਦਾ ਕਿਤੇ ਨਾ ਕਿਤੇ ਪਤਾ ਲੱਗਦਾ, ਪਰ ਰਾਤੋਂ ਰਾਤ ਘੰਟਿਆਂ ਘੰਟਿਆਂ ਵਿੱਚ ਜਿਹੜੀ ਆ ਬਣਦੀ ਵੈੜ। ਇਹ ਬਹੁਤੇ ਵੀਰਾਂ ਨੇ ਦੇਖੀ ਵੀ ਆ, ਜਿਹੜੇ ਵੀਰਾਂ ਦੇ ਫਾਰਮ ਦਾ ਕੰਮ ਆ, ਜਿਨ੍ਹਾਂ ਨੇ ਵੈਸੇ ਰੱਖੀਆਂ, ਵਪਾਰ ਦਾ ਕੰਮ ਵੀ ਆ। ਅੱਜ ਚੀਜ਼ ਵੇਖੀ ਆ, ਕੱਲ੍ਹ ਨੂੰ ਪਛਾਣ ਨਹੀਂ ਆਉਂਦੀ ਗੀ। ਇਹੋ ਜਿਹੀ ਆਰਡਰ ਕੁਆਲਿਟੀ ਆ, ਬਸ ਦੋ ਦਿਨਾਂ ਦੇ ਵਿੱਚ, ਘੰਟਿਆਂ ਦੇ ਵਿੱਚ ਤਿਆਰ ਹੁੰਦੀ ਹੈ, ਠੀਕ ਆ। ਸੋ ਪਹਿਲਣ ਵੱਛੀ ਦਾ ਸੂਣਾ ਦੋਸਤੋ, ਟਿੱਪ ਕੇ ਕੋਈ ਵੀਰ ਤਸੱਲੀ ਕਰ ਸਕਦਾ। ਆਨਲਾਈਨ ਕਿਸੇ ਵੀਰ ਨੇ ਖਰੀਦਣੀ ਆ, ਜ਼ਿੰਮੇਵਾਰੀ ਆ ਵੀਰ ਹਰਵੇਲ ਤੇ, ਰਿਸਪੌਂਸਿਬਿਲਟੀ ਆਪਸੀ ਤੁਹਾਡੀ, ਤੇ ਜ਼ਰੂਰ ਤੁਸੀਂ ਵੀਡੀਓ ਕਾਲ ਤੇ ਟਿੱਪ ਕੇ ਤਸੱਲੀ ਕਰਕੇ ਵੀ ਖਰੀਦ ਸਕਦੇ ਜੇ।
ਬਾਕੀ ਸੰਧੂ ਸਾਹਿਬ, ਭਲੂਣ ਵੱਛੀ ਦੇ ਵਿੱਚ ਇਹ ਹੁੰਦਾ, ਜਿਹੜੀ ਚੀਜ਼ ਚੈੱਕ ਕਰਨੀ ਹੁੰਦੀ ਆ, ਬਾਕੀ ਤਾਂ ਸਰੂ ਚੈੱਕ ਕੀਤੇ ਜਾਂਦੇ ਆ ਕਿ ਚਾਰੇ ਥਣਾਂ ਦੇ ਵਿੱਚ ਜਿਹੜੇ ਸੁਰਾਖ ਹੈਗੇ ਆ, ਥਣਾਂ ਦੇ ਵਿੱਚ ਚੀਪਾ ਆਉਂਦਿਆ ਵਾ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ ਹਾਂਜੀ
ਬਾਕੀ ਜਿਹੜਾ ਪਸ਼ੂ ਪਹਿਲਾਂ ਸੂਇਆ ਹੁੰਦਾ ਵਾ, ਉਹਦੇ ਵਿੱਚ ਇਹ ਚੀਜ਼ ਚੈੱਕ ਕੀਤੀ ਜਾਂਦੀ ਆ ਕਿ ਕਿਤੇ ਨਾ ਕਿਤੇ ਕੋਈ ਛਿੱਡੀ ਤੇ ਨਹੀਂ ਆਉਂਦੀ, ਕਿਤੇ ਥਣ ਘੱਟ ਤੇ ਨਹੀਂ।
ਬਿਲਕੁਲ।
ਬਾਕੀ ਭਲੂਣ ਦੇ ਵਿੱਚ ਤਾਂ
ਅੱਛਾ ਵੀਰ ਹਰਵੇਲ, ਕਈ ਨਾ ਜਿਹੜੇ ਜਿਹੜੇ ਭੈਣ ਭਰਾ ਕੋਈ ਅਣਜਾਣ, ਥੋੜ੍ਹੀ ਜਿਹੀ ਇੱਕ ਗੱਲ ਕਰਦੇ ਆ, ਜੇ ਕੋਈ ਛਿੱਡੀਆਂ ਛੁੱਡੀਆਂ ਥਣਾਂ 'ਚ ਆਉਣ ਲੱਗ ਪੈਂਦੀਆਂ ਨੇ, ਉੱਥੇ ਕੀ ਕਰ ਸਕਦਾ ਕੋਈ ਭੈਣ ਭਰਾ?
ਹੂੰ ਹੂੰ ਸੰਧੂ ਸਾਹਿਬ
ਕੋਈ ਡਾਕਟਰ ਦੀ ਸੁਵਿਧਾ ਨਹੀਂ ਹੈਗੀ, ਮੰਨ ਲਓ ਵੀ ਡਾਕਟਰ ਦੂਰ ਆ, ਵੈਟਰਨਰੀ ਡਾਕਟਰ ਕਈ ਨਾ ਨਹੀਂ ਮਿਲਦਾ।
ਸੰਧੂ ਸਾਹਿਬ ਮੈਂ ਤਾਂ ਜਿਹੜਾ ਆਪਾਂ ਨੂੰ ਵੀ ਤਕਰੀਬਨ ਕਈ ਵਾਰ ਇਹੋ ਜਿਹੇ ਪਸ਼ੂ ਆ ਜਾਂਦੇ, ਘਰ 'ਚ ਵੀ ਪਸ਼ੂ ਨੂੰ ਮਸਟੈਟਸ ਹੋ ਜਾਂਦੀ ਆ।
ਹਾਂਜੀ
ਦੋ ਕੀ ਚੀਜ਼ਾਂ ਦਾ ਆਪਾਂ ਤਾਂ ਟ੍ਰੀਟਮੈਂਟ ਰੱਖਿਆ ਵਾ, ਕਦੀ ਡਾਕਟਰ ਨੂੰ ਬੁਲਾਇਆ ਹੀ ਨਹੀਂ।
ਹਾਂਜੀ
ਜੇ ਥਣ ਦੇ ਵਿੱਚ ਛਿੱਡੀ ਆ ਗਈ ਜਾਂ ਕੱਚਾ ਪਾਣੀ ਬਣ ਗਿਆ ਜਾਂ ਮਸਟੈਟਸ ਹੋ ਗਈ ਆ, ਕੈਟੋਪਰੂਫਲ ਲਾ ਦਈਦਾ ਵੀਹ ਐਮ ਐਲ, ਜੈਂਟਾ ਵੀਹ ਐਮ ਐਲ ਤੇ ਐਮਸੈਪਟ ਤਿੰਨ ਹਜ਼ਾਰ ਜਾਂ ਪੱਚੀ ਸੌ, ਉਹਨਾਂ ਦੋਨਾਂ ਚੋਂ ਇੱਕ ਲਾ ਦਈਦਾ ਤੇ ਨਾਲ ਆਪਾਂ ਪ੍ਰੈਡਨੀਸੋਲ ਦੇ ਦਈਦਾ ਸੋਜ ਵਗੈਰਾ ਤੋਂ।
ਹਾਂਜੀ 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 ਹਾਂਜੀ
ਤਾਂ ਬਸ ਇਹੀ ਤਕਰੀਬਨ। ਜੇ ਬੁਖਾਰ ਆ ਤਾਂ ਚਲੋ ਕੋਈ ਨਾ ਕੋਈ ਪੈਰਾਸੀਟਾਮੋਲ ਨਾਲ ਦੇ ਦਈਦਾ ਦਰਦਾਂ ਦਾ।
ਠੀਕ ਹੈ ਜੀ, ਠੀਕ ਆ, ਦਰਦਾਂ ਦੁਰਦਾਂ ਸੋ
ਤੋਂ ਬਾਕੀ ਤਿੰਨ ਡੋਜ਼ ਦੇਈਦੀਆਂ, ਤਾਂ ਮਹਾਰਾਜ ਦੀ ਮਿਹਰ ਅੱਜ ਤੱਕ ਕਦੀ ਕੋਈ ਕੇਸ ਆਪਣਾ ਅੜਿਆ ਹੀ ਨਹੀਂ।
ਠੀਕ ਹੈ ਜੀ।
ਤਾਂ ਤਕਰੀਬਨ ਜਿਹੜਾ ਥਣ ਆ ਉਹਦੀ ਪੂਰਤੀ ਹੁੰਦੀ ਜਾ ਕੇ ਅੱਠ ਤੋਂ ਦਸ ਦਿਨ ਦੇ ਵਿੱਚ ਬਾਅਦ ਰਿਕਵਰੀ ਜਿਹੜੀ ਪੂਰੀ ਹੋ ਜਾਂਦੀ ਆ।
ਹਾਂਜੀ ਬਿਲਕੁਲ ਹਾਂਜੀ।
ਉਹਦੇ ਵਿੱਚ ਆਪਾਂ ਦੇਸੀ ਇਲਾਜ ਵੀ ਕਰ ਲੈਂਦੇ ਆ, ਲੋ ਲੋੜ ਨਹੀਂ ਹੁੰਦੀ ਬਿਲਕੁਲ।
ਮਤਲਬ ਕਾਹਲੇ ਪੈਣ ਦੀ ਕਿਸੇ ਵੀਰ ਨੂੰ ਲੋੜ ਨਹੀਂ, ਵੇ ਟਾਈਮ ਜ਼ਰੂਰ ਦੇਣਾ ਚਾਹੀਦਾ ਪਸ਼ੂ ਨੂੰ।
ਤੇ ਉਹਦੇ ਵਿੱਚ ਜੇ ਥਣ ਜ਼ਿਆਦਾ ਘਟ ਗਿਆ, ਦੁੱਧ ਘਟ ਗਿਆ, ਤਾਂ ਵੀ ਫਾਈਵ ਨਾਲ ਜਿਹੜਾ ਆਪਾਂ ਨੂੰ ਪੰਜ ਛੇ ਟੀਕੇ ਦੇਣੇ ਚਾਹੀਦੇ ਆ, ਉਹਦੇ ਨਾਲ ਜਿਹੜਾ ਦੁੱਧ ਆ ਵਾਪਸ ਪੂਰਾ ਹੋ ਜਾਂਦਾ, ਬਰਾਬਰ ਹੋ ਜਾਂਦੀਆਂ।
ਹਾਂਜੀ। ਅੱਛਾ ਜੀ। ਕਿਸੇ ਥਣ ਦੇ ਵਿੱਚੋਂ ਧਾਰਾਂ ਘਟੀਆਂ ਤੇ ਉਹ ਬਰਾਬਰ ਹੋ ਜਾਂਦੇ ਨੇ।
ਤੇ ਬਾਕੀ ਇਹ ਟਾਈਮ ਲੱਗਦਾ ਸੰਧੂ ਸਾਹਿਬ, ਦਸ ਤੋਂ ਪੰਦਰਾਂ ਦਿਨ ਵੀ ਲੱਗ ਜਾਂਦੇ ਆ।
ਠੀਕ ਹੈ। ਬਿਲਕੁਲ ਜੀ,
ਤਾਂ ਇਹ ਹੈ ਕਿ ਜਿਹੜਾ ਜ਼ਿਆਦਾ ਕਾਰਨ ਹੁੰਦਾ ਉਹ ਰੁਕ ਜਾਂਦਾ ਵਾ ਪਹਿਲੇ ਦੂਜੇ ਦਿਨ ਹੀ, ਤਾਂ ਡਰਨ ਦੀ ਲੋੜ ਨਹੀਂ ਹੁੰਦੀ ਏਡੀ।
ਸਹੀ ਹੈ ਜੀ, ਬਿਲਕੁਲ ਬਿਲਕੁਲ।
ਤੇ ਬਾਕੀ ਦੇਸੀ ਨੁਕਤੇ ਵੀ ਹੈਗੇ ਕਈ, ਉਹ ਵੀ ਨਾਲ ਚਲੋ ਸ਼ੇਅਰ ਕਰਾਂਗੇ ਆਪਾਂ।
ਹਾਂਜੀ, ਚਲੋ ਨੈਕਸਟ ਟਾਈਮ ਕਿਤੇ ਜ਼ਰੂਰ ਜੀ।
ਹਾਂਜੀ,
ਸੋ ਵੀਰ ਦਾ ਕਹਿਣ ਦਾ ਮਤਲਬ ਹੈ ਦੋਸਤੋ ਵੀ ਕੋਈ ਨੁਕਸ, ਕੋਈ ਰੋਗ ਆਉਣ ਲੱਗਿਆ ਮਿੰਟ ਲੱਗਦਾ, ਪਰ ਜਾਣ ਲੱਗਿਆ ਦਸ ਤੋਂ ਪੰਦਰਾਂ ਦਿਨ ਜਿਹੜਾ ਵੇਟ ਕਰਨੀ ਪੈਂਦੀ ਹੈ, ਇੰਤਜ਼ਾਰ ਕਰਨਾ ਪੈਂਦਾ। ਇਹ ਗੱਲਾਂ ਜ਼ਰੂਰ ਤੁਸੀਂ ਧਿਆਨ ਦੇ ਵਿੱਚ ਰੱਖਿਓ।
ਬਾਕੀ ਸੰਧੂ ਸਾਹਿਬ ਡਰਨ ਦੀ ਲੋੜ ਨਹੀਂ ਹੁੰਦੀ, ਇੱਕ ਸਿਰਫ ਨਾੜ ਨਾ ਪਸ਼ੂ ਦੇ ਅੰਦਰ ਥਣ ਦੇ ਵਿੱਚ ਆ ਜੇ, ਬਾਕੀ ਦੁੱਧ ਘਟ ਗਿਆ ਚਾਹੇ ਮਸਟੈਟਸ ਹੋ ਗਈ ਥੋੜ੍ਹੀ ਬਹੁਤੀ, ਤਾਂ ਸਾਰੀਆਂ ਚੀਜ਼ਾਂ ਸੈੱਟ ਹੋ ਜਾਂਦੀਆਂ, ਹੋ ਜਾਂਦੀ, ਕੋਈ ਵੱਡੀ ਗੱਲ ਬਿਲਕੁਲ।
ਹਾਂਜੀ ਬਿਲਕੁਲ ਜੀ, ਬਿਲਕੁਲ ਹੋ ਜਾਂਦੀਆਂ ਜੀ। ਅੱਜ ਕੱਲ੍ਹ ਸਾਇੰਸ ਨੇ ਬਹੁਤ ਤਰੱਕੀ ਹੈ ਜੀ, ਸਭ ਕੁਝ ਸਾਇੰਸ ਦੇ ਵਿੱਚ ਅਵੇਲੇਬਲ ਆ, ਦੇਸੀ ਫਾਰਮੂਲਿਆਂ ਦੇ ਵਿੱਚ ਬਹੁਤ ਕੁਝ ਅਵੇਲੇਬਲ ਆ। ਸੋ ਦੋਸਤੋ ਇਹ ਦੋ ਵੈੜਾਂ ਤੁਹਾਨੂੰ ਦਿਖਾਉਣੀਆਂ ਸੀ। ਹਰਵੇਲ, ਮੁੱਲ ਕਿੰਨਾ ਦੱਸਤਾ ਪਰਲੀ ਵੱਛੀ ਦਾ?
ਪਰਲੀ ਦਾ ਸੰਧੂ ਸਾਹਿਬ ਪਚਵੰਜਾ ਹਜ਼ਾਰ ਰੁਪਈਆ, ਉਹਦੇ ਚੋਂ ਮਾਨਤਾਨ ਇਹਦਾ ਆਪਾਂ ਦੱਸ ਹੀ ਦਿੱਤਾ ਸੀਗਾ ਪਹਿਲਾਂ।
ਹਾਂਜੀ ਠੀਕ ਹੈ ਜੀ।
ਹਾਂਜੀ, ਨੜਿਨਵੇਂ ਜ਼ੀਰੋ ਤਰੇਹਠ ਬਿਆਸੀ ਜ਼ੀਰੋ ਪੱਚੀ, double nine zero six three eight two zero two five.
ਤੇ ਨੰਬਰ ਬੋਲ ਦਿਓ ਆਪਣੇ। ਠੀਕ ਹੈ ਜੀ।
ਸੋ ਦੋਸਤੋ, ਇਹ ਸਨ ਮੇਰੇ ਨਾਲ ਵੀਰ ਹਰਵੇਲ ਸਿੰਘ, ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ। ਅੱਜ ਫਾਰਮ ਤੇ ਵੀਰ ਦੇ ਪਹੁੰਚੇ ਸੀਗੇ। ਡੇਅਰੀ ਫਾਰਮਿੰਗ ਦੇ ਨਾਲ ਨਾਲ ਪਸ਼ੂ ਵਪਾਰ ਦਾ ਕੰਮ ਆ, ਵਿਕਰੀ ਵਾਲੇ ਪਸ਼ੂ ਇਸ ਘਰੇ ਆਉਂਦੇ ਆ। ਸੋ ਦੂਜੀ ਵੀਡੀਓ ਦੇ ਵਿੱਚ ਦੋਸਤੋ ਆਪਾਂ ਤੁਹਾਨੂੰ ਦੂਜੇ ਪਾਰਟ ਦੇ ਵਿੱਚ ਦੋ ਝੋਟੀਆਂ ਅਫਸਰ ਦਿਖਾਈਆਂ, ਬੂਰੀ ਇੱਕ ਮੀਣੀ। ਝੋਟੀਆਂ ਕਿਸੇ ਵੀਰ ਨੇ ਇਕੱਠੀਆਂ ਖਰੀਦਣੀਆਂ, ਸੌਦਾ ਵੀਰ ਨਾਲ ਕਰ ਲਿਓ, ਨੰਬਰ ਸਕਰੀਨ ਦੇ ਥੱਲੇ ਚੱਲਦੇ ਆ। ਦੋ ਮੱਝਾਂ ਬਿਲਕੁਲ ਤਾਜ਼ੀਆਂ ਸੂਈਆਂ, ਇੱਕ ਦੇ ਮਗਰ ਅਲਬਖਸ਼ ਦੀ ਜਿਹੜੀ ਆ ਦੋਸਤੋ ਕੱਟੀ ਆ, ਫੀਮੇਲ ਕਾਫ ਤੁਹਾਨੂੰ ਦਿਖਾਈ ਆ, ਬਹੁਤ ਸਟੈਂਡਰਡ ਦੀ ਕੱਟੀ ਆਈ ਆ ਉਹਦੇ ਥੱਲੇ। ਉਹ ਵੀ ਤੁਸੀਂ ਜ਼ਰੂਰ ਵੀਡੀਓ ਦੇਖ ਲਿਓ ਦੂਜੀ ਆਪਣੀ ਬਾਈ ਹਰਵੇਲ ਦੀ ਅੱਜ ਜਿਹੜੀ ਆਪਾਂ ਅਪਲੋਡ ਕੀਤੀ ਆ ਇੱਕ ਅਕਤੂਬਰ ਨੂੰ, ਠੀਕ ਆ। ਇੱਕ ਬੂਰੀ ਮੱਝ ਤੁਹਾਨੂੰ ਹੋਰ ਦਿਖਾ ਦਿੰਦੇ ਆ ਦੋਸਤੋ, ਏ ਆਈ ਅੱਜ ਹੁੰਦੀ ਡਨ ਹੋ ਗਈ ਆ। ਇੱਕ ਏ ਆਈ ਆ ਡਬਲ ਜਿਹੜੀ ਆ ਦੋਸਤੋ ਵੀਰ ਨੇ ਕਰਨੀ ਸੀ, ਇੱਕ ਅੱਜ ਕਰਵਾਤੀ ਆ, ਇੱਕ ਕੱਲ ਕਰਵਾ ਦਿੱਤੀ ਜਾਊਗੀ, ਠੀਕ ਆ ਜੀ, ਕੋਈ ਚੌਵੀ ਘੰਟਿਆਂ ਬਾਅਦ, ਠੀਕ ਹੈ ਜੀ।
ਪੰਜ ਕਿਲੋ ਦੁੱਧ ਆ ਜੀ।
ਸੋ ਆਹ ਜਿਹੜੀ ਦੋਸਤੋ ਮੱਝ ਆ ਵੀਰ ਦੇ ਕੋਲ ਬੂਰੀ, ਠੀਕ ਹੈ ਜੀ, ਪੰਜ ਕਿਲੋ ਦੁੱਧ ਹਾਜ਼ਰ, ਦੋਵੇਂ ਡੰਗ ਮਿਲਦੀ, ਇੱਕ ਟਾਈਮ ਟੀਕਾ, ਇੱਕ ਟਾਈਮ ਪਹਾੜੇ ਤੇ ਚਾਟ ਤੇ। ਰੇਟ ਪੜਤਾ ਬੜਾ ਜਾਇਜ਼ ਆ, ਨੰਬਰ ਲਗਾਤਾਰ ਸਕਰੀਨ ਦੇ ਉੱਪਰ ਚੱਲਦੇ ਆ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।